84 ਤੋਂ ਬਾਅਦ ਐ ਕਿਉਂ ਨਹੀਂ ਹੋਇਆਗਾ ਕਿ 84 ਤੋਂ ਬਾਅਦ ਇਹਦੇ ਉੱਤੇ ਇੱਕ ਪੂਰੀ ਲਹਿਰ ਬਿਲਡ ਹੋ ਜੇ ਪੀਸਫੁਲ, ਕਿ ਵੈਸਟਰਨ ਥਾਟ ਕੀ ਹੈ? ਜਾਂ
84 ਤੋਂ ਬਾਅਦ ਯਾਦਵਿੰਦਰ, ਤੁਸੀਂ ਉਹ ਪੀਰੀਅਡ ਤਾਂ ਦੇਖੋ 10 ਸਾਲ ਦਾ ਤਾਂ।
90s ਤੋਂ ਬਾਅਦ ਕਹਿ ਲੈਣਾ ਚਲੋ ਮੈਂ।
ਹਾਂ, 90 ਤੋਂ ਬਾਅਦ ਕੀ ਹੈ? ਏਡੇ ਵੱਡੇ ਖੂਨੀ ਦੌਰ ਚੋਂ ਨਿਕਲੀ ਕੌਮ, ਤੇ ਕੌਮਾਂ ਵੀ ਕਿਤੇ ਥੱਕਦੀਆਂ, ਹੰਭਾਲੇ ਸੀ, ਹੰਭ ਚੁੱਕੀ ਸੀ ਕੌਮ, ਥੱਕ ਚੁੱਕੀ ਸੀ ਤੇ ਹੋਪ ਨਹੀਂ ਦਿਸਦੀ ਸੀ, ਜਿਹਦੇ ਕਰਕੇ ਉਹਨਾਂ ਨੇ ਸਿਮਰਨਜੀਤ ਸਿੰਘ ਮਾਨ ਨੂੰ ਠੁਕਰਾ ਕੇ ਪ੍ਰਕਾਸ਼ ਸਿੰਘ ਬਾਦਲ ਨੂੰ ਐਕਸੈਪਟ ਕੀਤਾ। ਉਹ ਕੌਮ ਉਦੋਂ ਹਾਰ ਝੰਬੀ ਪਈ ਸੀ, ਜਿਹਦਾ ਫਾਇਦਾ ਉਠਾਇਆ ਬਾਦਲ ਨੇ। ਨਹੀਂ ਲੜਨਾ ਚਾਹੁੰਦੇ ਸੀ ਲੋਕ। ਹੁਣ ਜੇ ਇਸ ਵੀ ਟਿਕ ਟਕਾ ਹੋਵੇ, ਹੁਣ ਮਾਨ ਦਾ ਸਾਰਾ ਨੈਰੇਟਿਵ ਦੂਜਾ ਸੀ, ਕਨਫਰੰਟੇਸ਼ਨ ਵਾਲਾ। ਸੋ ਮੇਰੇ ਮੁਤਾਬਕ ਉਹਦਾ ਕਿਰਪਾਨ ਵਾਲੀ ਜਿਹੜੀ ਗੱਲ ਉਹਨੇ ਕਹੀ ਸੀ ਨਾ, ਐਕਚੁਅਲੀ ਤਾਂ ਉਹ ਸਿੰਬਲ ਆਫ ਡਿਫੈਂਸ ਸੀ, ਇਹ ਕਰਨਾ, ਪਰ ਉਦੋਂ ਕੌਮ ਹੋਰ ਰੌਂਚ ਸੀ। ਸੋ ਇਹ ਜਿਹੇ ਦੌਰ ਸਾਰੀਆਂ ਕੌਮਾਂ 'ਚ ਆਏ।
ਇਹੀ ਲੋਕ ਡਿਫਾਈਨ ਕਰਦੇ ਆ ਕਿ ਦੇਖੋ, ਕਦੇ ਵੀ ਇਸ ਤਰ੍ਹਾਂ ਦੇ ਲੋਕਾਂ ਨੂੰ ਵੱਡਾ ਰਿਸਪੌਂਸ ਇਹ ਨਹੀਂ ਦਿੰਦੇ ਰਹੇ। ਉਹ ਠੀਕ ਆ, ਕੁਝ ਨਾਅਰਿਆਂ ਵਾਲੇ ਲੋਕੋਂ ਕੀ ਵੋਕਲ ਹੁੰਦੇ ਨੇ, ਉਹ ਆ ਜਾਂਦੇ ਨੇ, ਪਰ ਇੱਕ ਵੱਡਾ ਹਿੱਸਾ ਬੜਾ ਨੈਸ਼ਨਲਿਸਟ ਰਿਹਾਗਾ, ਇੱਕ ਵੱਡਾ ਹਿੱਸਾ ਨੇਸ਼ਨ ਸਟੇਟ ਦੇ ਉਸ ਥਾਟ ਨਾਲ ਚੱਲਦਾ ਰਿਹਾਗਾ।
ਨਹੀਂ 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 ਨਹੀਂ, ਤੁਸੀਂ ਦੇਖੋ, ਤੁਸੀਂ ਹੁਣ ਨਾ ਉਹ ਛੱਡ ਦਿਓ ਪੀੜ, ਉਹ ਪੀੜ ਛੱਡ ਦਿਓ, ਚੱਲਿਆ ਸਾਰਾ ਕੁਝ ਚੱਲਿਆ ਨਾ।
ਸੰਤ ਲੌਂਗੋਵਾਲ ਦੀ ਗੱਲ ਹੁੰਦੀ ਹੈਗੀ, ਇੱਕ ਪਾਸੇ ਸੰਤ ਭਿੰਡਰਾਂ ਵਾਲੇ, ਦੂਜੇ ਪਾਸੇ ਸੰਤ ਲੌਂਗੋਵਾਲ।
ਮੈਂ ਕਹਿਣਾ ਅੱਜ ਜਿਹੜੀ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਈ ਹੈ, ਉਹ ਕੀ ਦੱਸਦੀ ਹੈ? ਉਹਦੀ ਪੋਲਿਟਿਕਸ ਬਾਰੇ, ਉਹਦੀ ਪੋਜੀਸ਼ਨਾਂ ਬਾਰੇ ਕੋਈ ਰੌਲਾ ਨਹੀਂ ਨਾ ਕਿਸੇ ਨੂੰ। ਕਿੰਨਾ ਉਹਨੇ ਨੈਰੇਟਿਵ ਐਨ ਓਪਨਲੀ ਠੋਕ ਕੇ ਲਿਆਂਦਾ।
ਪਰ ਅੰਮ੍ਰਿਤਪਾਲ ਨੇ ਵੀ ਜੇਲ੍ਹ 'ਚ ਜਾ ਕੇ ਜਿਹੜੀ ਪੋਸਟ ਉਹਦੀ ਆਈ, ਹਾਲਾਂਕਿ ਉਹ ਉਹਨੂੰ ਕਹੂਗਾ, ਉਹਨੇ ਆ ਕੇ ਜਦੋਂ ਪਾਰਟੀ ਬਣਾਉਣ ਦੀ ਗੱਲ ਆਈ ਹੈਗੀ ਤਾਂ ਬੇਸਿਕਲੀ ਖੁਦ ਮੁਖਤਿਆਰੀ ਦਾ ਮਸਲਾ ਆਇਆ ਪੰਜਾਬ ਦੀ ਦਾ,
ਨਹੀਂ, ਉਹ ਤਾਂ ਹੁਣ ਜਦੋਂ ਤੁਸੀਂ ਇੱਥੇ ਪੋਲਿਟਿਕਸ ਹੋ ਸੰਵਿਧਾਨ, ਨਹੀਂ ਨਹੀਂ, ਇਹ ਪ੍ਰੋਬਲਮ ਦੇਖੋ, ਇਹ ਪ੍ਰੋਬਲਮ ਆਊਗੀ ਕੌਮ ਨੂੰ।
ਖਾਲਿਸਤਾਨ ਦੇ ਏਜੰਡੇ ਤੋਂ ਪਿੱਛੇ।
ਇਹ ਤਾਂ ਮੈਂ ਬਹੁਤ ਚਿਰ ਤੱਕ ਕਹਿਣਾ, ਇੱਥੇ ਦੋ ਧਾਰਾਵਾਂ ਸਿੱਖਾਂ ਦੀਆਂ ਪੈਰਲਲ ਚੱਲਣਗੀਆਂ।
ਨਹੀਂ, ਕੀ ਇਹ ਅੰਮ੍ਰਿਤਪਾਲ ਨੇ ਜੇ ਪੋਜੀਸ਼ਨ ਬਦਲੀ ਆ, ਉਹ ਮਟੀਰੀਅਲ ਕੰਡੀਸ਼ਨ ਨੂੰ ਦੇਖ ਕੇ ਬਦਲੀ ਆ?
ਇਹ ਤਾਂ ਹੁਣ ਆਪਾਂ ਤਾਂ ਉਹ
ਕਿਉਂਕਿ ਖਾਲਿਸਤਾਨ ਤੋਂ ਬਾਅਦ ਉਹਨਾਂ ਨੇ ਜਿਹੜੀ ਉਹਨਾਂ ਦੀ ਆਈ ਪਾਰਟੀ ਬਣਾਉਣ ਦੀ ਜਦੋਂ ਗੱਲ ਆਈ, ਉਹਨਾਂ ਦੇ ਪਿਤਾ ਜੀ ਵੀ ਕਹਿੰਦੇ ਰਹੇ ਨੇ, ਉਹਨਾਂ ਦੇ ਜਿਹੜੇ ਥਾਟ ਲੀਡਰ ਨੇ ਉਹ ਵੀ ਕਹਿੰਦੇ ਰਹੇ ਨੇ, ਜਾਂ ਖੁਦ ਉਹਨਾਂ ਦੀ ਜਿਹੜੀ ਪੋਸਟ ਆਈ ਉਹਦੇ 'ਚ ਵੀ ਉਹਨਾਂ ਨੇ ਪੰਜਾਬ ਦੇ ਹੱਕਾਂ ਦੀ ਰਾਖੀ ਕਰਨ ਵਾਲੀ ਪਾਰਟੀ, ਯਾਨੀ ਫੈਡਰਲ ਸਟਰਕਚਰ ਦਾ ਜਿਹੜਾ ਅਕਾਲੀ ਦਲ ਇੱਕ ਦੌਰ 'ਚ ਰੌਲਾ ਪਾਉਂਦਾ ਸੀ, ਉਹਦੇ ਤੇ ਆ ਗਏ ਉਹ।
ਦੇਖੋ ਉਹ ਅੰਦਰ ਪਿਤਾ ਜੀ ਕਿਸੇ ਦਾ ਨਹੀਂ। ਦੇਖੋ, ਇੱਕ ਜਦੋਂ ਤੁਸੀਂ ਇਸ ਪੋਲਿਟਿਕਸ 'ਚ ਆਉਣਾ ਹੈ, ਤੁਹਾਡੀਆਂ ਕੁਛ ਤਾਂ ਕਨਸਟੀਟਿਊਸ਼ਨਲ ਓਬਲੀਗੇਸ਼ਨਸ ਬਣ ਜਾਂਦੀਆਂ ਨਾ।
ਐਂ ਤਾਂ ਫਿਰ ਸਾਨੂੰ ਪਾਸਪੋਰਟ ਤੇ ਅਸੀਂ ਭਰਦੇ ਹਾਂ ਨਾ ਇੰਡੀਅਨ ਨੈਸ਼ਨੈਲਿਟੀ, ਇਹ ਸਾਡੀਆਂ ਉਹ ਮਜਬੂਰੀਆਂ।
ਮੈਂ ਇਹੀ ਕਹਿ ਰਿਹਾ ਕਿ ਜਦੋਂ ਕੋਈ ਸਿੱਖਾਂ 'ਚ ਰਾਜਨੀਤੀ ਕਰਨਾ, ਉਹ ਕੀ ਅੰਡਰਸਟੈਂਡਿੰਗ, ਅੰਮ੍ਰਿਤਪਾਲ ਜਦੋਂ ਬਾਅਦ 'ਚੋਂ ਉਹ ਪਾਰਲੀਮੈਂਟਰੀ ਪੋਲਿਟਿਕਸ ਦਾ ਹਿੱਸਾ ਬਣੇ, ਉਸ ਤੋਂ ਪਹਿਲਾਂ ਉਹ ਕਹਿੰਦੇ ਸੀ ਸੰਵਿਧਾਨ ਜਿਹੜਾ ਗਾ ਸਾਡਾ ਨਹੀਂ, ਸਾਡੇ ਸਾਈਨ ਨਹੀਂ ਹੋਏ ਹੋਏ ਤੇ ਫਿਰ ਹੌਲੀ ਹੌਲੀ ਉਹਨਾਂ ਨੇ ਆਪਣੀ ਪੋਜੀਸ਼ਨ ਬਦਲੀ, ਆਪਦੇ ਆਪ ਨੂੰ ਰੀਪੋਜੀਸ਼ਨ ਕੀਤਾ ਗਾ।
ਹਾਂ, ਚਲੋ ਦੇਖੋ, ਅੰਮ੍ਰਿਤਪਾਲ ਹੁਣ ਹੈ ਨਹੀਂ ਬਾਹਰ ਜਿੱਥੇ ਉਹ ਆਪਦੀ ਗੱਲ ਨੂੰ ਸਪਸ਼ਟ ਕਰ ਸਕੇ। ਸਵਾਲ ਜ਼ਰੂਰ ਖੜੇ ਹੋਏ, ਮੇਰੇ ਮਨ 'ਚ ਵੀ ਹੈ, ਹੋਰ ਲੋਕਾਂ ਦੇ ਵੀ ਹੈ।
ਫਿਰ ਮੈਂ ਇਸ ਲਈ ਅੰਮ੍ਰਿਤਪਾਲ ਇੰਪੋਰਟੈਂਟ ਨਹੀਂ ਜਾਂ ਘਟਨਾਵਾਂ ਇੰਪੋਰਟੈਂਟ ਨਹੀਂ, ਮੈਂ ਸ਼ੁਰੂ 'ਚ ਹੀ ਕਿਹਾ ਨਾ ਅਕਾਲੀ ਦਲ ਵਾਲੀਆਂ ਘਟਨਾਵਾਂ ਇੰਪੋਰਟੈਂਟ ਨੇ।
ਹਾਂਜੀ,
ਇੰਪੋਰਟੈਂਟ ਆ ਸਿੱਖਾਂ ਦਾ ਸਿੱਖੀ ਨੂੰ ਫਿਲਾਸਫੀਕਲੀ ਡਿਫਾਈਨ ਕਰਨਾ ਜਾਂ ਆਈਡੀਓਲੋਜੀਕਲੀ ਡਿਫਾਈਨ ਕਰਨਾ।
ਮੈਂ
ਮੈਂ ਕਹਿ ਰਿਹਾ ਗਾ ਕਿ ਇਸ ਕਰਕੇ ਗੱਲ ਬਾਰ-ਬਾਰ ਆਉਂਦੀ ਹੈਗੀ ਕਿ ਜਾਂ ਤਾਂ ਫਿਰ ਤੁਹਾਡੇ ਕੋਲ ਈਰਾਨ ਵਾਲਾ ਮਾਡਲ ਹੋਵੇ, ਇਸਲਾਮਿਕ ਕ੍ਰਾਂਤੀ ਵਾਲਾ, ਜਾਂ ਤੁਹਾਡੇ ਕੋਲ ਤਾਲਿਬਾਨਾਂ ਦਾ ਜਿਹੜਾ ਮਾਡਲ ਆ, ਜਿਨ੍ਹਾਂ ਨੇ ਨੇਸ਼ਨ ਸਟੇਟ ਨੂੰ, ਹਾਲਾਂਕਿ ਉਹ ਆਪਣੀ ਆਪਣੀ ਤਰ੍ਹਾਂ ਦੀ ਚਲਾ ਰਹੇ ਨੇ, ਪਰ ਆਪਣੇ ਤਰੀਕਿਆਂ ਨਾਲ ਅਰਬ ਨੇ ਚਲਾਈ, ਅਰਬ ਨੇ ਨੈਗੋਸ਼ੀਏਟ ਕਰਕੇ ਚਲਾਈ ਜਿਹੜੀਆਂ ਸਾਰੀਆਂ ਕੰਟਰੀਆਂ ਨੇ।
ਇਹੀ ਗੱਲ ਕਰ ਰਿਹਾ ਨਹੀਂ ਕਿਸੇ ਦਾ। ਦੇਖੋ ਯਾਦਵਿੰਦਰ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਸਰ, ਮੈਨੂੰ ਥੋੜਾ ਸਵਾਲ ਕਰਨਾ ਜੀ। ਸਰ, ਮੈਨੂੰ ਸਵਾਲ ਕਰਨ ਦਿਓ ਪੂਰਾ, ਇਹ ਨਾ ਕਰੋ।
ਚਲੋ
ਇਹ ਗੱਲ ਨੂੰ ਮੈਂ ਤਾਂ ਕਹਿਣਾ ਗਾ, ਇਹ ਪੂਰਾ ਅਰਬ ਹੈਗਾ, ਇਹਨੇ ਨੈਗੋਸ਼ੀਏਟ ਕੀਤਾ ਵੈਸਟ ਨਾਲ, ਕੀਤਾ ਨਾ ਸਰ? ਉਹਨਾਂ ਨੂੰ ਕੋਈ ਰੌਲਾ ਨਹੀਂਗਾ ਕਿ ਤੁਸੀਂ ਡੈਮੋਕ੍ਰੇਸੀ ਲਿਆਓ ਇੱਥੇ।
ਠੀਕ ਹੈ,
ਜਿੱਥੇ ਜਿੱਥੇ ਲੋਕ ਉਹਨਾਂ ਦੇ ਐਂਟੀ ਨੇ, ਜਿੱਥੇ ਦਾ ਰਾਜਾ ਜਾਂ ਉਹਨਾਂ ਦੇ ਖਿਲਾਫ ਬਗਾਵਤ ਕਰਦਾ, ਉੱਥੇ ਉਹ ਡੈਮੋਕ੍ਰੇਸੀ ਲਿਆਉਣ ਲੱਗ ਜਾਂਦੇ ਨੇ। ਆਪਾਂ ਮਿਸਰ ਵਾਲਾ ਦੇਖਿਆ, ਅਰਬ ਸਪਰਿੰਗ ਜਿਹੜਾ ਆਇਆ, ਉਹ ਸਾਰਾ ਇੱਕ ਪਲਾਂਟਡ ਕੰਮ ਸੀਗਾ।
ਠੀਕ ਹੈ।
ਹੁਣ ਤਾਂ ਕਲੀਅਰ ਹੋ ਗਿਆ, ਉਹਦੇ ਤੇ ਡਾਕੂਮੈਂਟੇਸ਼ਨ ਆ ਗਈ ਕਿ ਇਹ ਪਲਾਂਟਡ ਆ ਸਾਰਾ, ਏਜੰਸੀਆਂ ਕਰਾਉਂਦੀਆਂ, CIA ਕਰਾ ਰਹੀ ਸੀਗੀ। ਤਾਂ ਸਿੱਖਾਂ ਕੋਲੇ ਦੋ ਹੀ ਚੀਜ਼ਾਂ ਹੋ ਸਕਦੀਆਂ ਨੇ, ਦੋ ਐਗਜ਼ਾਮਪਲਾਂ ਨੇ ਦੁਨੀਆ ਦੇ ਅੰਦਰ। ਇੱਕ ਪ੍ਰੋਪਰ ਇਸਲਾਮਿਕ ਕ੍ਰਾਂਤੀ ਹੋਈ, ਉਹ ਵੀ ਫੇਲ ਹੋਈ ਬਾਅਦ ਚੋਂ।
ਮੈਂ ਤਾਂ ਟੋਕ ਰਿਹਾ ਸੀ ਤੁਹਾਨੂੰ, ਤੁਸੀਂ ਦੁਨੀਆ ਦੇ ਵੀ ਆਹ ਦੋ ਐਗਜ਼ਾਮਪਲਾਂ, ਸਿੱਖਾਂ ਨੇ ਇੱਕ ਚੂਜ਼ ਕਰਨੀ ਹੈ।
ਨਹੀਂ, ਹੋਰ ਕਰ ਸਕਦੇ ਆ, ਹੋਰ ਕਰ ਸਕਦੇ ਆ।
ਕਿਉਂ?
ਮੈਂ ਤਾਂ ਕਹਿੰਦਾ
ਮੈਂ ਤਾਂ ਹੀ ਕਹਿਣਾ ਸਿੱਖਾਂ ਦੇ ਵਾਸਤੇ ਆਪਦਾ ਮਾਡਲ ਹੈ ਓਰੀਜਨਲ। ਕਿਹਦਾ ਕੀ ਮਾਡਲ ਹੈ, ਇਰਾਨ ਦਾ ਕੀ ਮਾਡਲ ਹੈ, ਤਾਲਿਬਾਨ ਦਾ ਕੀ ਹੈ, ਅਰਬ ਦਾ ਕੀ ਹੈ, ਇਹ ਗੱਲ ਨੂੰ ਆਪਾਂ ਵਿੱਚ ਲਿਆਉਣ ਦੀ ਲੋੜ ਨਹੀਂ।
ਨਹੀਂ ਸਰ, ਗਿਵਨ ਸਿਚੁਏਸ਼ਨ ਦੇ ਅੰਦਰ ਜਦੋਂ ਤੁਸੀਂ ਨਹੀਂ ਮੰਨਣਾ ਨੇਸ਼ਨ ਸਟੇਟ ਨੂੰ, ਸੈਕੂਲਰ ਥਾਟ ਨੂੰ, ਤਾਂ ਉਹ ਤੁਹਾਨੂੰ ਦੁਨੀਆ 'ਚ ਦੇਖਣਾ ਹੀ ਪਊ ਨਾ ਹੋਰ ਕਿੱਥੇ ਕੀ ਹੋ ਰਿਹਾ ਹੈਗਾ।
ਹਾਂ, ਨਹੀਂ, ਸਾਡੀ ਆਪਦੀ ਪਰੰਪਰਾ ਚੋਂ ਇਵੋਲਵ ਹੋਊ ਦੁਨੀਆ, ਮਤਲਬ ਕਿਤੇ
ਨਾ ਹੋ ਸਕਦਾ, ਮੈਂ ਨਹੀਂ ਕਹਿੰਦਾ, ਜਿਹੜੀ ਮੈਂ ਐਗਜ਼ਾਮਪਲ ਦੇ ਰਿਹਾ ਮੈਂ ਤਾਂ ਉਹੀ ਦੇਊਂਗਾ ਨਾ ਭਾਈ, ਉਹਦੇ ਤੋਂ ਬਿਨਾਂ ਜੇ ਕਿਸੇ ਨੇ ਕੁਝ ਨਹੀਂ ਕੀਤਾ ਤਾਂ ਆਹ ਹੈਗਾ, ਇੱਕ ਨੇ ਨੈਗੋਸ਼ੀਏਟ ਕੀਤਾ ਅਮਰੀਕਾ ਨਾਲ।
ਨਹੀਂ, ਉਹ ਸਾਡੇ ਕੋਲ ਇੱਕ ਆਪਦਾ ਮਾਡਲ ਹੋਊ। ਹੁਣ ਤੁਸੀਂ ਦੇਖਿਆ ਜਦੋਂ 2 ਦਸੰਬਰ ਨੂੰ ਹੁਕਮਨਾਮੇ ਜਾਰੀ ਹੋਏ, ਸਾਰੀ ਦੁਨੀਆ 'ਚ ਚਰਚਾ ਹੋਈ ਵੀ ਯਾਰ ਇਹਨਾਂ ਕੋਲੇ ਕੁਛ ਇਹੋ ਜਿਹਾ ਇੱਕ ਇੰਸਟੀਟਿਊਸ਼ਨ ਹੈ ਜਿਹੜਾ ਹੋਰ ਕਿਤੇ ਵੀ ਨਹੀਂ, ਨਾ ਡੈਮੋਕ੍ਰੇਸੀ ਕੋਲੇ ਨਾ ਕਿਸੇ ਧਰਮ ਕੋਲੇ।
ਹੂੰ ਹੂੰ ਹੂੰ।
ਉਹ ਅਸੀਂ ਕਿਸੇ ਦੀ ਇਮੀਟੇਸ਼ਨ ਥੋੜਾ ਕੀਤੀ ਸੀ, ਨਕਲ। ਇਹ ਸਭ ਕੁਝ ਸਾਡੀ ਆਪਦੀ ਪਰੰਪਰਾ 'ਚੋਂ, ਸਾਡੇ ਆਪਦੇ ਫਲਸਫੇ 'ਚੋਂ ਨਿਕਲਣਾ। ਇਹ ਠੀਕ ਹੈ, ਦੁਨੀਆ ਦਾ ਸਾਨੂੰ ਗਿਆਨ ਹੋਣਾ ਚਾਹੀਦਾ, ਪਰ ਨਕਲ ਕਿਤੇ ਨਹੀਂ ਹੋਊ।